ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਆ। ਟਰੈਕਟਰ ਮਹਿੰਦਰਾ DA tractor ਆ ਜੀ, 575 ਟਰੈਕਟਰ ਆ। ਬਿਲਕੁਲ ਵਾਜਬ ਰੇਟ ਤੇ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ, 1992 ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ। ਪਿਛਲੇ ਟਾਇਰ ਟਰੈਕਟਰ ਤੇ 40 ਪੈਸੇ, ਅਗਲੇ ਟਾਇਰ ਟਰੈਕਟਰ ਤੇ 65 ਪੈਸੇ। ਰੰਗ ਪੇਂਟ ਵੱਲੋਂ ਬਿਲਕੁਲ ਟਰੈਕਟਰ ਓਕੇ ਆ ਜੀ, ਓਰੀਜਨਲ ਰੰਗ ਚ ਪਿਆ। ਇੰਜਨ ਗੇਅਰ ਲਿਫਟ ਪੰਪ ਵੱਲੋਂ ਬਿਲਕੁਲ ਓਕੇ ਆ, ਸਾਫ਼ ਕੰਡੀਸ਼ਨ ਵਿੱਚ ਟਰੈਕਟਰ ਆ ਜੀ। ਰੇਟ ਦੀ ਗੱਲ ਕਰੀਏ ਤਾਂ ਬਾਈ ਹੁਣਾਂ ਡਿਮਾਂਡ 1.5 ਲੱਖ ਰੁਪਈਆ। ਸਕਰੀਨ ਤੇ ਨੰਬਰ ਆ 8427725955। ਡਿਮਾਂਡ 1.5 ਲੱਖ ਰੁਪਈਆ, ਵਾਜਬ ਰੇਟ ਤੇ ਟਰੈਕਟਰ ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਦਾ ਧੰਨਵਾਦ।